ਦੋਸਤੋ, punjab ਦੇ ਅੱਸੀਵੇਂ ਦੇ ਖਾੜਕੂਵਾਦ ਦੇ ਦੌਰ ਵਿੱਚ ਇੱਕ ਬੜਾ ਬਦਨਾਮ ਨਾਮ ਸੀ ਨਿਹੰਗ ਅਜੀਤ ਸਿੰਘ ਪੂਹਲਾ, ਜਿਸ ਨੇ ਆਪਣੀਆਂ ਕਰਤੂਤਾਂ ਅਤੇ ਆਪਣੇ ਕਾਰਿਆਂ ਦੇ ਨਾਲ punjab ਅਤੇ ਪੰਜਾਬੀਆਂ ਦੇ ਸਮਾਜਿਕ ਤਾਣੇ-ਬਾਣੇ, ਸਿੱਖਾਂ ਦੇ ਉੱਚੇ ਸੁੱਚੇ ਕਿਰਦਾਰ ਨੂੰ ਪੂਰੀ ਦੁਨੀਆ ਦੇ ਵਿੱਚ ਸ਼ਰਮਸ਼ਾਰ ਕੀਤਾ ਸੀ। ਨਿਹੰਗ ਅਜੀਤ ਸਿੰਘ ਪੂਹਲਾ ਜੋ ਕਿ punjab Haryana high court ਦੇ ਜੱਜਾਂ ਨੂੰ ਵੀ ਸ਼ਰੇਆਮ ਧਮਕੀਆਂ ਦੇ ਦਿੰਦਾ ਸੀ। ਹਾਈ ਕੋਰਟ ਦੇ ਜੱਜ ਜਸਟਿਸ ਝਾਂਜੀ ਜੋ ਕਿ ਸੁਮੇਧ ਸੈਣੀ ਦੇ ਕੇਸ ਦੀ ਸੁਣਵਾਈ ਕਰ ਰਹੇ ਸਨ, ਤਾਂ ਸੁਮੇਧ ਸੈਣੀ ਨੂੰ ਡਰ ਸੀ ਕਿ ਕਿਤੇ ਜਸਟਿਸ ਝਾਂਜੀ ਮੇਰੀ ਇਨਕੁਆਇਰੀ ਸੀਬੀਆਈ ਨੂੰ ਨਾ ਸੌਂਪ ਦੇਣ। ਇਸੇ ਡਰੋਂ ਸੈਣੀ ਹਾਈ ਕੋਰਟ ਦੇ ਮੌਜੂਦਾ ਜੱਜ ਜਸਟਿਸ ਝਾਂਜੀ ਨੂੰ ਡਰਾਉਣ ਵਾਸਤੇ ਆਪਣੇ ਸਾਥੀ ਪੂਹਲੇ ਨਿਹੰਗ ਨੂੰ ਭੇਜਦਾ ਤੇ ਪੂਹਲਾ ਦੇਖੋ ਕੀ ਕਰਦਾ ਹੈ। ਪੂਹਲਾ ਦਰਜਨਾਂ ਘੋੜਿਆਂ ਤੇ ਨਿਹੰਗ ਸਿੰਘ ਲੈ ਕੇ ਜਸਟਿਸ ਝਾਂਜੀ ਦੇ ਘਰ ਸਿਹਰੇ ਲਾ ਕੇ ਪਹੁੰਚ ਜਾਂਦਾ ਹੈ ਕਿ ਮੈਂ ਤੇਰਾ ਜਵਾਈ ਬਣ ਕੇ ਆਇਆ, ਜੇ ਤੂੰ ਸੁਮੇਧ ਸੈਣੀ ਦੇ ਵਿਰੁੱਧ ਕੋਈ ਕਾਰਵਾਈ ਕੀਤੀ ਤਾਂ। ਇਸ ਗੱਲ ਦਾ ਜ਼ਿਕਰ ਜਸਟਿਸ ਝਾਂਜੀ ਨੇ ਆਪਣੀ ਜੱਜਮੈਂਟ ਵਿੱਚ ਵੀ ਕੀਤਾ ਸੀ। ਇੰਨਾ ਬੇਖੌਫ ਅਤੇ ਇੰਨਾ ਘਟੀਆ ਕਿਰਦਾਰ ਸੀ ਇਸ ਪੂਹਲੇ ਕੈਟ ਦਾ। ਹਰ ਵਕਤ ਚਾਲੀ ਚਾਲੀ ਗਨਮੈਨ ਸਰਕਾਰੀ ਉਸ ਦੇ ਨਾਲ ਰਹਿੰਦੇ ਸਨ। ਬਹੱਤਰ ਤੋਂ ਵੱਧ ਤਾਂ ਉਸ ਨੂੰ ਹਥਿਆਰਾਂ ਦੇ ਲਾਇਸੈਂਸ ਹੀ ਦਿੱਤੇ ਹੋਏ ਸਨ, ਜੋ ਹਰ ਵਕਤ ਇੰਨੇ ਹਥਿਆਰਬੰਦ ਲੋਕ ਪੂਹਲੇ ਦੇ ਨਾਲ ਚੱਲਦੇ ਸਨ। ਤੁਸੀਂ ਆਪੇ ਹਿਸਾਬ ਲਵਾ ਲਓ ਕਿ ਇਹੋ ਜਿਹੇ ਸਰਕਾਰੀ ਗੁੰਡਿਆਂ ਦੇ ਸਾਹਮਣੇ ਆਮ ਲੋਕਾਂ ਦੀ ਕਿੰਨੀ ਕੁ ਔਕਾਤ ਹੋਵੇਗੀ ਤੇ ਉਹਨਾਂ ਦੀ ਕਿੰਨੀ ਕੁ ਸੁਣਵਾਈ ਹੋਵੇਗੀ ਕਿ ਪੂਹਲਾ ਹਾਈ ਕੋਰਟ ਦੇ ਜੱਜਾਂ ਨੂੰ ਵੀ ਨਹੀਂ ਸੀ ਬਖਸ਼ਦਾ। ਪਰ ਇਹਨਾਂ ਸਾਰੀਆਂ ਗੱਲਾਂ ਵਿੱਚੋਂ ਇੱਕ ਸਵਾਲ ਜ਼ਰੂਰ ਉੱਠਦਾ ਹੈ ਕਿ ਪੂਹਲੇ ਨਿਹੰਗ ਨੂੰ ਇੰਨੀ ਤਾਕਤ ਕਿਸ ਨੇ ਦਿੱਤੀ ਸੀ? ਉਸ ਦੇ ਮਗਰ ਕਿਸ ਦਾ ਹੱਥ ਸੀ ਕਿ ਉਹ ਇੰਨਾ ਬੇਖੌਫ ਸੀ? ਕੀ ਸੀ ਪੂਹਲੇ ਨਿਹੰਗ ਦਾ ਪਿਛੋਕੜ? ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਗੱਲ ਉੱਤੇ ਚਰਚਾ ਕਰਾਂਗੇ ਅਤੇ ਇਹਨਾਂ ਸਵਾਲਾਂ ਦੇ ਜਵਾਬ ਦੇਵਾਂਗੇ, ਜਿਨ੍ਹਾਂ ਬਾਰੇ ਸੁਣ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਆਪਣਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਹਿੰਦੇ ਹਨ ਕਿ ਪੂਹਲੇ ਨਿਹੰਗ ਦੀ ਜਦੋਂ ਅਦਾਲਤ ਵਿੱਚ ਕਿਸੇ ਕੇਸ ਦੀ ਸੁਣਵਾਈ ਹੁੰਦੀ ਸੀ ਤਾਂ ਉਸਦੇ ਸਾਥੀ ਗੁੰਡਿਆਂ ਵੱਲੋਂ ਜੱਜਾਂ ਤੇ ਦਬਾਅ ਪਾਉਣ ਲਈ ਪੂਰੇ ਦੀ ਪੂਰੀ ਅਦਾਲਤ ਨੂੰ ਹੀ ਘੇਰ ਲਿਆ ਜਾਂਦਾ ਸੀ। ਨਿਹੰਗ ਅਜੀਤ ਸਿੰਘ ਪੂਹਲਾ ਜੋ ਕਿ ਆਪਣੇ ਆਪ ਨੂੰ ਨਿਹੰਗ ਜਥੇਬੰਦੀ ਤਰਨਾ ਦਲ ਦਾ ਮੁਖੀ ਅਖਵਾਉਂਦਾ ਸੀ। ਅਜੀਤ ਸਿੰਘ ਪੂਹਲੇ ਦਾ ਅਸਲ ਨਾਮ ਜਸਵਿੰਦਰ ਸਿੰਘ ਸੀ। ਉਸ ਵਕਤ ਸਮਾਂ ਸਾਲ ਉੱਨੀ ਸੌ ਅੱਸੀ ਇਕਿਆਸੀ ਦਾ ਚੱਲ ਰਿਹਾ ਹੁੰਦਾ ਹੈ, ਜਦੋਂ ਇਹ ਅਜੀਤ ਪੂਹਲਾ ਉਰਫ ਜਸਵਿੰਦਰ ਸਿੰਘ ਲੁਧਿਆਣੇ ਦੇ ਇੱਕ ਕਾਲਜ ਵਿੱਚ ਪੜ੍ਹਦਾ ਹੁੰਦਾ ਹੈ। ਕਾਲਜ ਦੇ ਵਿੱਚ ਹੀ ਮਾਰ ਕੁਟਾਈ ਕਰਨੀ, ਦੋ ਨੰਬਰ ਦੇ ਧੰਦੇ ਕਰਨੇ, ਠੱਗਾਂ ਨਾਲ ਘੁੰਮਣਾ ਪੂਹਲੇ ਦੀ ਫਿਤਰਤ ਬਣ ਗਿਆ ਸੀ। ਕਾਲਜ ਵਿੱਚ ਹੀ ਇੱਕ ਵਾਰ ਜੂਆ ਖੇਡਦੇ ਸਮੇਂ ਪੂਹਲਾ ਉਰਫ ਜਸਵਿੰਦਰ ਦਾ ਦੂਜੇ ਗੁੱਟ ਦੇ ਨਾਲ ਝਗੜਾ ਹੋ ਜਾਂਦਾ ਹੈ ਤੇ ਉੱਥੇ ਗੋਲੀ ਚੱਲ ਜਾਂਦੀ ਹੈ। ਉਸ ਵਕਤ ਪੂਹਲੇ ਤੇ ਪਹਿਲਾ ਪਰਚਾ ਦਰਜ ਹੋਇਆ ਸੀ। ਉਸ ਦੇ ਸਾਥੀਆਂ ਨੂੰ ਤਾਂ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਪਰ ਪੂਹਲਾ ਉਸ ਵਿੱਚ ਉਸ ਸਮੇਂ ਡਰਦਾ ਪੁਲਿਸ ਤੋਂ ਫਰਾਰ ਹੋ ਜਾਂਦਾ ਹੈ ਤੇ ਇੱਕ ਡੇਰੇ ਵਿੱਚ ਜਾ ਕੇ ਪਨਾਹ ਲੈਂਦਾ ਹੈ। ਉਹ ਡੇਰਾ ਉਸ ਵਕਤ punjab ਵਿੱਚ ਕਾਫੀ ਰਸੂਖ ਰੱਖਦਾ ਸੀ। ਡੇਰੇ ਦਾ ਮੁਖੀ punjab ਦੇ ਡੀਆਈਜੀ ਦੇ ਕੋਲ ਪੂਹਲੇ ਦੀ ਸਿਫਾਰਸ਼ ਲਗਾਉਂਦਾ ਹੈ ਤੇ ਗੋਲੀ ਚਲਾਉਣ ਦੇ ਉਸ ਮਾਮਲੇ ਵਿੱਚ ਜਸਵਿੰਦਰ ਸਿੰਘ ਉਰਫ ਅਜੀਤ ਪੂਹਲੇ ਨੂੰ ਪਰਚੇ 'ਚੋਂ ਬਾਹਰ ਕਢਵਾ ਦਿੰਦਾ। ਇੱਥੇ ਹੀ ਡੇਰੇ ਵਿੱਚ ਜਸਵਿੰਦਰ ਸਿੰਘ ਆਪਣਾ ਨਾਮ ਬਦਲ ਕੇ ਬਣਦਾ ਹੈ ਅਜੀਤ ਸਿੰਘ ਪੂਹਲਾ। ਉਹ ਪੂਹਲਾ ਨਿਹੰਗ ਜਿਸ ਦੀ ਦਹਿਸ਼ਤ, ਜਿਸ ਦੇ ਤਸ਼ੱਦਦ ਅਤੇ ਜਿਸ ਦੇ ਅਣਮਨੁੱਖੀ ਵਤੀਰੇ ਨੇ punjab ਵਿੱਚ ਆਉਣ ਵਾਲੇ ਲਗਭਗ ਦੋ ਦਹਾਕਿਆਂ ਤੱਕ ਨਿਹੰਗ ਬਾਣੇ ਦਾ ਸਿਰ ਸ਼ਰਮ ਨਾਲ ਝੁਕਾ ਦੇਣਾ ਸੀ। ਪੂਹਲਾ ਇੱਥੇ ਹੀ ਕਈ ਦਹਾਕਿਆਂ ਤੱਕ ਅਪਰਾਧਿਕ ਮਾਨਸਿਕਤਾ ਵਾਲੇ ਪੁਲਿਸ ਅਫਸਰਾਂ ਦੀ ਢਾਲ ਬਣ ਕੇ ਵਿਚਰਦਾ ਤੇ ਉਹਨਾਂ ਦਾ ਮੋਹਰਾ ਬਣ ਕੇ ਉਹਨਾਂ ਦੇ ਇਸ਼ਾਰਿਆਂ ਉੱਤੇ ਨੱਚਦਾ ਹੈ। ਇਸ ਤੋਂ ਬਾਅਦ ਹੀ ਅਜੀਤ ਪੂਹਲੇ ਨੇ ਇੱਕ ਤੋਂ ਬਾਅਦ ਇੱਕ ਛੋਟੇ ਗੁਰਦੁਆਰੇ ਅਤੇ ਛੋਟੇ-ਮੋਟੇ ਡੇਰਿਆਂ ਉੱਤੇ ਨਾਜਾਇਜ਼ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ। ਇਸ ਨੂੰ ਰੋਕਣ ਵਾਲਾ ਕੋਈ ਵੀ ਨਹੀਂ ਸੀ, ਕਿਉਂਕਿ ਸਥਾਨਕ ਐਸਐਸਪੀ ਪੱਧਰ ਤੋਂ ਲੈ ਕੇ ਡੀਆਈਜੀ ਤੱਕ ਦੇ ਅਧਿਕਾਰੀਆਂ ਤੱਕ ਪੂਹਲੇ ਦੀ ਤੂਤੀ ਬੋਲਦੀ ਸੀ। punjab ਵਿੱਚ ਅੱਸੀ ਤੋਂ ਨੱਬੇ ਦਾ ਦਹਾਕਾ ਜਦੋਂ ਖਾੜਕੂਵਾਦ ਦਾ ਪੂਰਾ ਸਿਖਰ ਸੀ, ਉਸ ਵਕਤ ਅਜੀਤ ਸਿੰਘ ਪੂਹਲੇ ਨੇ ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨਤਾਰਨ ਜ਼ਿਲ੍ਹਿਆਂ ਉੱਤੇ ਰਾਜ ਕੀਤਾ। ਇਹੀ ਉਹ ਸਮਾਂ ਸੀ ਜਦੋਂ ਪੂਹਲੇ ਨਾਲ ਵੀਹ ਵੀਹ ਪੱਚੀ ਪੱਚੀ ਗੱਡੀਆਂ ਦਾ ਕਾਫਲਾ ਚੱਲਦਾ ਸੀ। punjab ਸਰਕਾਰ ਨੇ ਬਹੱਤਰ ਹਥਿਆਰਾਂ ਦੇ ਲਾਇਸੈਂਸ ਅਜੀਤ ਸਿੰਘ ਪੂਹਲੇ ਦੇ ਨਾਮ ਤੇ ਜਾਰੀ ਕੀਤੇ ਹੋਏ ਸਨ, ਜਿਨ੍ਹਾਂ ਵਿੱਚ ਹਰ ਤਰ੍ਹਾਂ ਦੇ ਹਥਿਆਰ ਸ਼ਾਮਲ ਸਨ। punjab ਸਰਕਾਰ ਵੱਲੋਂ ਹੀ ਚਾਲੀ ਸਰਕਾਰੀ ਗਨਮੈਨ ਪੂਹਲੇ ਨੂੰ ਦਿੱਤੇ ਗਏ ਸਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਤੇ ਤਾਂ ਨਿਹੰਗ ਬਾਣਾ ਹੀ ਪਾਇਆ ਹੁੰਦਾ ਸੀ, ਪਰ ਉਹ ਹੁੰਦੇ ਉਹ ਸਰਕਾਰ ਦੇ ਬੰਦੇ ਸਨ। ਜੋ ਲੜਾਈ ਸਰਕਾਰ ਨਹੀਂ ਸੀ ਲੜ ਸਕਦੀ, ਉਸ ਦੇ ਲਈ ਅਜੀਤ ਸਿੰਘ ਪੂਹਲੇ ਨੂੰ ਅੱਗੇ ਕੀਤਾ ਜਾਂਦਾ ਸੀ। ਇਹੀ ਕਾਰਨ ਸੀ ਕਿ ਪੂਹਲੇ ਨੂੰ ਮਿਲੀ ਇਸ ਨਜਾਇਜ਼ ਤਾਕਤ ਦਾ ਉਸਨੇ ਰੱਜ ਕੇ ਫਾਇਦਾ ਉਠਾਇਆ ਅਤੇ ਆਪਣੇ ਜ਼ੁਲਮਾਂ ਨੂੰ ਬਿਲਕੁਲ ਐਨ ਸਿਖਰ ਤੇ ਲੈ ਗਿਆ। ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਪੂਹਲੇ ਨੇ ਮਾਰਿਆ, ਜਿਨ੍ਹਾਂ ਜਿਨ੍ਹਾਂ ਤੇ ਉਸਨੇ ਤਸ਼ੱਦਦ ਢਾਇਆ, ਜਿੰਨੀਆਂ ਔਰਤਾਂ, ਛੋਟੀਆਂ ਬੱਚੀਆਂ ਨਾਲ ਪੂਹਲੇ ਨੇ ਬਲਾਤਕਾਰ ਕੀਤੇ, ਉਹਨਾਂ ਦਾ ਇੱਕ ਬਹੁਤ ਲੰਮਾ ਵੇਰਵਾ ਹੈ, ਜਿਸ ਨੂੰ ਇੱਕ ਵੀਡੀਓ ਵਿੱਚ ਦੱਸ ਪਾਉਣਾ ਬਿਲਕੁਲ ਅਸੰਭਵ ਕੰਮ ਹੈ। ਪਰ ਇੰਨੀ ਦਹਿਸ਼ਤ ਕਾਰਨ ਪੂਹਲੇ ਉੱਤੇ ਸਿਰਫ ਬਾਰਾਂ ਕੁ ਦੇ ਕਰੀਬ ਹੀ ਮਾਮਲੇ ਅਦਾਲਤਾਂ ਵਿੱਚ ਪਹੁੰਚ ਸਕੇ ਸਨ। ਪਰ ਇੰਨੇ ਲੰਮੇ ਚੱਲੇ ਇਹ ਮੁਕਾਬਲੇ ਕਿ ਇਹਨਾਂ ਕੇਸਾਂ ਵਿੱਚੋਂ ਬਹੁਤੇ ਗਵਾਹ ਤਾਂ ਲਾਪਤਾ ਹੋ ਗਏ ਜਾਂ ਕੁਝ ਕੁ ਮੁੱਕਰ ਕੇ ਘਰ ਬਹਿ ਗਏ। ਪਰ ਪੂਹਲੇ ਦੀਆਂ ਵੱਡੀਆਂ ਵਾਰਦਾਤਾਂ ਹੱਥਾਂ ਦੀਆਂ ਉਂਗਲਾਂ ਤੇ ਹੀ ਗਿਣੀਆਂ ਜਾ ਸਕਦੀਆਂ ਹਨ, ਜਿਨ੍ਹਾਂ ਵਿੱਚ ਜ਼ਿਆਦਾਤਰ ਪੂਹਲੇ ਨੇ ਆਪਣੇ ਆਕਾ Sumedh Saini, S S P Ajit Singh Sandhu, D G P K P S Gill ਵਰਗਿਆਂ ਦੇ ਕਹਿਣ ਉੱਤੇ ਹੀ ਕੀਤੇ ਸਨ। ਇਹ ਸਾਰੇ ਉਹ ਅਫਸਰ ਸਨ ਜੋ ਅਕਸਰ ਹੀ ਪੂਹਲੇ ਨਾਲ ਬੈਠ ਕੇ ਸ਼ਰਾਬਾਂ ਪੀਂਦੇ ਸਨ। ਪੂਹਲੇ ਦੇ ਸਭ ਤੋਂ ਕੀਤੇ ਵੱਡੇ ਪਾਪਾਂ ਵਿੱਚੋਂ ਵੱਡਾ ਕੰਮ ਇਹ ਹੁੰਦਾ ਸੀ ਕਿ ਖਾੜਕੂਵਾਦ ਦੇ ਵੇਲੇ ਪੂਹਲੇ ਦਾ ਕੰਮ ਹੁੰਦਾ ਸੀ ਕਿ ਉਹ ਇਹਨਾਂ ਪਹਿਲਾਂ ਦੱਸੇ ਪੁਲਿਸ ਅਫਸਰਾਂ ਨੂੰ ਅਜਿਹੇ ਨੌਜਵਾਨ ਸਿੱਖ ਮੁੰਡੇ ਪੇਸ਼ ਕਰਦਾ ਸੀ ਜੋ ਕਿ ਪੂਰਨ ਸਿੱਖ ਅਤੇ ਸਿੱਖੀ ਪਹਿਰਾਵੇ ਵਿੱਚ ਹੁੰਦੇ ਸਨ ਅਤੇ ਇਹਨਾਂ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਪੂਹਲੇ ਦੇ ਇਹ ਆਕਾ ਅਫਸਰ ਸਰਕਾਰ ਕੋਲੋਂ ਤਰੱਕੀਆਂ ਤੇ ਤਗਮੇ ਲੈਂਦੇ ਸਨ। ਅਜਿਹਾ ਹੀ ਇੱਕ ਮਾਮਲਾ ਸੀ ਮਹਿਤਾ ਚੌਂਕ ਦਾ, ਜਦੋਂ ਕੁਝ ਨੌਜਵਾਨਾਂ ਨੂੰ ਪੂਹਲਾ ਪੁਲਿਸ ਕੋਲ ਪੇਸ਼ ਕਰਵਾਉਣ ਲਈ ਲੈ ਕੇ ਜਾਂਦਾ ਹੈ। ਇਹ ਨੌਜਵਾਨ ਸੱਤ ਦੇ ਕਰੀਬ ਹੁੰਦੇ ਹਨ ਤੇ ਇਹਨਾਂ ਦਾ ਨਾਲ ਦੀ ਨਾਲ ਹੀ ਇਨਕਾਊਂਟਰ ਕਰ ਦਿੱਤਾ ਜਾਂਦਾ ਹੈ। ਪੂਹਲੇ ਨੇ ਉਹ ਲੋਕ ਵੀ ਮਰਵਾ ਦਿੱਤੇ ਜਿਹੜੇ ਲੋਕਾਂ ਨੇ ਇਹਨਾਂ ਨੌਜਵਾਨਾਂ ਦੇ ਹੋਏ ਝੂਠੇ ਮੁਕਾਬਲਿਆਂ ਦਾ ਰੌਲਾ ਪਾਇਆ। ਪੂਹਲੇ ਦੇ ਸ਼ਰਮਸਾਰ ਕਰਨ ਵਾਲੇ ਕੰਮਾਂ ਵਿੱਚੋਂ ਇੱਕ ਹੋਰ ਕਾਂਡ ਇਹ ਵੀ ਸੀ ਕਿ ਪੂਹਲਾ punjab ਦੇ ਇੱਕ ਮੰਨੇ ਪਰਮੰਨੇ ਸਿੱਖ ਕਵੀਸ਼ਰ ਦੀ ਪੋਤਰੀ ਨੂੰ ਜਬਰੀ ਆਪਣੇ ਡੇਰੇ ਵਿੱਚ ਚੁੱਕ ਕੇ ਲੈ ਗਿਆ। ਉਸਨੇ ਜਬਰੀ ਉਸ ਨਾਬਾਲਗ ਨੂੰ ਆਪਣੇ ਡੇਰੇ ਵਿੱਚ ਕਈ ਮਹੀਨਿਆਂ ਤੱਕ ਬੰਦੀ ਬਣਾ ਕੇ ਰੱਖਿਆ ਅਤੇ ਲਗਾਤਾਰ ਉਸ ਨਾਲ ਕੁਕਰਮ ਕਰਦਾ ਰਿਹਾ। ਇੱਥੇ ਹੀ ਬਸ ਨਹੀਂ, ਉਸਨੇ ਆਪਣੇ ਕਈ ਸਾਥੀ ਗੁੰਡਿਆਂ ਵੱਲੋਂ ਵੀ ਉਸ ਦਾ ਗੈਂਗ ਰੇਪ ਕਰਵਾਇਆ। ਇਸ ਪਾਪੀ ਨੇ ਪੂਹਲੇ ਦੇ ਇਹਨਾਂ ਕੁਕਰਮਾਂ ਬਾਰੇ ਜਾਣਕਾਰੀ ਉਸ ਦਾ ਹੀ ਇੱਕ ਸਾਥੀ ਸਵਰਨਜੀਤ ਸਿੰਘ, ਜੋ ਕਿ ਬੜੀ ਮੁਸ਼ੱਕਤ ਤੋਂ ਬਾਅਦ ਪੂਹਲੇ ਦੇ ਚੁੰਗਲ ਵਿੱਚੋਂ ਨਿਕਲ ਸਕਿਆ ਸੀ, ਉਸਨੇ ਗਵਾਹੀ ਦੇ ਰੂਪ ਵਿੱਚ ਅਦਾਲਤ ਵਿੱਚ ਦਿੱਤੀ ਸੀ। ਇਸੇ ਸਾਥੀ ਨੇ ਦੱਸਿਆ ਸੀ ਕਿ ਕਿਵੇਂ ਪੂਹਲੇ ਨੇ ਉਸ ਕਵੀਸ਼ਰ ਦੀ ਪੋਤਰੀ ਦੇ ਨਾਲ ਲਗਾਤਾਰ ਕਈ-ਕਈ ਦਿਨ ਬਲਾਤਕਾਰ ਕੀਤਾ ਅਤੇ ਜਦੋਂ ਮਾਮਲਾ ਜ਼ਿਆਦਾ ਵਧਿਆ, ਲੜਕੀ ਦਾ ਦਾਦਾ ਹਾਈ ਕੋਰਟ ਗਿਆ ਤਾਂ ਹਾਈ ਕੋਰਟ ਨੇ ਥੋੜ੍ਹੀ ਸਖਤੀ ਵਿਖਾਉਂਦੇ ਹੋਏ ਪੂਹਲੇ ਨੂੰ ਉਹ ਕੁੜੀ ਵਾਪਸ ਕਰਨ ਦਾ ਹੁਕਮ ਕੀਤਾ। ਪੂਹਲੇ ਦੇ ਯਾਰ ਕਈ ਪੁਲਿਸ ਅਫਸਰ ਉਸ ਕੋਲ ਗਏ ਕਿ ਹੁਣ ਆਪਾਂ ਇਹ ਕੁੜੀ ਵਾਪਸ ਕਰ ਦਈਏ, ਪਰ ਪੂਹਲਾ ਫਿਰ ਵੀ ਨਹੀਂ ਟਲਿਆ। ਉਸਨੇ ਇਸ ਨਾਬਾਲਗ ਲੜਕੀ ਦੇ ਨਾਲ ਆਪਣੇ ਵਿਆਹ ਦਾ ਫਰਜ਼ੀ ਸਰਟੀਫਿਕੇਟ ਬਣਾ ਕੇ ਆਪਣੇ ਆਪਣੇ ਨਾਲ ਉਸ ਦਾ ਵਿਆਹ ਹੋਇਆ ਵਿਖਾ ਦਿੱਤਾ ਕਿ ਉਸ ਲੜਕੀ ਨੇ ਤਾਂ ਮੇਰੇ ਨਾਲ ਵਿਆਹ ਕਰਵਾਇਆ ਹੋਇਆ ਹੈ, ਜਦ ਕਿ ਉਸ ਵੇਲੇ ਪੂਹਲੇ ਦੀ ਉਮਰ ਕਾਫੀ ਬਹੁਤ ਜ਼ਿਆਦਾ ਸੀ ਤੇ ਉਹ ਲੜਕੀ ਅਜੇ ਨਾਬਾਲਗ ਸੀ ਤੇ ਇਹ ਸਰਟੀਫਿਕੇਟ ਉਸਨੇ ਲੜਕੀ ਦੇ ਦਾਦੇ ਨੂੰ ਭਿਜਵਾ ਦਿੱਤਾ। ਕਿਸੇ ਨੇ ਵੀ ਉਸ ਵਿਚਾਰੇ ਬਾਪ ਦੀ ਕੋਈ ਸੁਣਵਾਈ ਨਹੀਂ ਕੀਤੀ। ਹੁਣ ਤੁਸੀਂ ਸਮਝ ਸਕਦੇ ਹੋ ਕਿ ਇਸ ਤੋਂ ਵੱਡਾ ਜ਼ੁਲਮ ਹੋਰ ਕੀ ਹੋ ਸਕਦਾ ਹੈ। ਇਸ ਤੋਂ ਇਲਾਵਾ ਵੀ ਹੋਰ ਕਈ ਸੈਂਕੜੇ ਅਜਿਹੇ ਸ਼ਰਮਨਾਕ ਅਤੇ ਘਟੀਆ ਕਾਰਨਾਮੇ ਸਨ ਜੋ ਪੂਹਲੇ ਨੇ ਆਪਣੇ ਆਕਾਵਾਂ ਦੇ ਕਹਿਣ ਤੇ ਕੀਤੇ, ਜਿਨ੍ਹਾਂ ਵਿੱਚ ਖਾਨਪੁਰ ਦਾ ਜ਼ੁਲਮੀ ਕਾਂਡ, ਬਲਵਿੰਦਰ ਜਟਾਣੇ ਦੇ ਪਰਿਵਾਰ ਨੂੰ ਮਾਰਨਾ, ਬਲਵਿੰਦਰ ਜਟਾਣੇ ਦੇ ਪਰਿਵਾਰ ਨੂੰ ਇੱਕ ਕਮਰੇ ਵਿੱਚ ਬੰਦ ਕਰਕੇ, ਜਿਸ ਵਿੱਚ ਇੱਕ ਛੇ ਸਾਲ ਦੀ ਅਪਾਹਿਜ ਬੱਚੀ ਵੀ ਸ਼ਾਮਲ ਸੀ, ਪੂਰੇ ਪਰਿਵਾਰ ਨੂੰ ਹੀ ਪੂਹਲੇ ਵੱਲੋਂ ਜਿਉਂਦਿਆਂ ਹੀ ਸਾੜ ਦਿੱਤਾ ਗਿਆ ਸੀ। ਪਰ ਇੰਨੇ ਜ਼ੁਲਮ ਹੋਣ ਤੇ ਵੀ ਕਿਸੇ ਨੇ ਵੀ ਪੂਹਲੇ ਨੂੰ ਹੱਥ ਨਹੀਂ ਸੀ ਪਾਇਆ ਤੇ ਕਰੀਬ ਦੋ ਦਹਾਕਿਆਂ ਤੱਕ ਉਹ ਵਹਿਸ਼ੀ ਦਰਿੰਦਾ ਆਪਣੇ ਕਾਰਨਾਮਿਆਂ ਨੂੰ ਅੰਜਾਮ ਦਿੰਦਾ ਰਿਹਾ ਤੇ ਫਿਰ ਸਾਲ ਦੋ ਹਜ਼ਾਰ ਦੋ ਵਿੱਚ ਜਾ ਕੇ ਮਾਝੇ ਦੇ ਕੁਝ ਸਾਬਕਾ ਫੌਜੀਆਂ ਦੀ ਇੱਕ ਕਮੇਟੀ ਵੱਲੋਂ ਪੂਹਲੇ ਖਿਲਾਫ ਇੱਕ ਵੱਡੀ ਪੱਧਰ ਤੇ ਮੁਹਿੰਮ ਵਿੱਢੀ ਗਈ ਸੀ ਤੇ ਅਖੀਰ ਉਹ ਜੇਲ੍ਹ ਪਹੁੰਚਿਆ ਤੇ ਜੇਲ੍ਹ ਦੇ ਵਿੱਚ ਹੀ ਫਿਰ ਨਵਤੇਜ ਸਿੰਘ ਗੁੱਗੂ ਤੇ ਭਾਈ ਹਰਚੰਦ ਸਿੰਘ ਵੱਲੋਂ ਇਸ ਨੂੰ ਪਾਪੀ ਨੂੰ ਨਰਕਾਂ ਨੂੰ ਤੋਰਿਆ ਗਿਆ। ਇਸ ਪਾਪੀ ਦੀਆਂ ਕਰਤੂਤਾਂ ਬਾਰੇ ਜ਼ਿਕਰ ਕਰਦਿਆਂ ਅੱਜ ਵੀ ਸ਼ਰਮ ਨਾਲ ਸਿਰ ਝੁਕ ਜਾਂਦਾ ਹੈ। ਇਹ ਇੱਕ ਬਹੁਤ ਵੱਡੀ ਉਦਾਹਰਨ ਹੈ ਕਿ ਜਦੋਂ ਕਿਸੇ ਅਪਰਾਧਿਕ ਕਿਸਮ ਦੇ ਬੰਦੇ ਨੂੰ ਲੋੜ ਤੋਂ ਵੱਧ ਪਾਵਰ ਮਿਲ ਜੇ ਅਤੇ ਉਹ ਆਪਣੀ ਮਨਮਰਜ਼ੀ ਤੇ ਉਤਰ ਆਵੇ ਤੇ ਫਿਰ ਉਹ ਕੀ ਕੀ ਗੰਦੇ ਅਤੇ ਸ਼ਰਮਨਾਕ ਕਾਰੇ ਕਰ ਸਕਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਪੂਰਾ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।